ਅਸੀਂ ਗੱਲ ਕਰੀਏ ਹੈ ਨਾ, ਤੁਸੀਂ ਪੰਜਾਬੀ ਯੂਨੀਵਰਸਿਟੀ ਪੜ੍ਹੇ ਹੋ ਤੇ ਉੱਥੇ ਤੁਸੀਂ ਜਿੱਦਾਂ ਯੂਨੀਵਰਸਿਟੀ ਦੇ ਵਿੱਚ ਜਦੋਂ ਨਵੇਂ-ਨਵੇਂ ਬੱਚੇ ਆਉਂਦੇ ਨੇ ਹਨਾ, ਤਾਂ ਉਹਨਾਂ 'ਚ ਕਰੇਜ਼ ਹੁੰਦਾ ਕਿ ਗੇੜੀਆਂ ਲਾਵਾਂਗੇ ਹਨਾ, ਪੂਰੀ ਮੌਜ ਮਸਤੀ ਕਰਨੀ ਆ, ਪਾਰਟੀਆਂ ਕਰਨੀਆਂ ਨੇ। ਤੇ ਤੁਸੀਂ ਮਤਲਬ ਜਦੋਂ ਯੂਨੀਵਰਸਿਟੀ ਗਏ ਤਾਂ ਤੁਸੀਂ ਆਪਣਾ ਦਿਮਾਗ 'ਚ ਇਹ ਨਜ਼ਰੀਆ ਲੈ ਕੇ ਗਏ ਸੀ ਜਾਂ ਗੋਲ ਬਣਾ ਕੇ ਗਏ ਸੀ ਵੀ ਨਹੀਂ ਮੈਂ ਜੋ ਕਰਨਾ?
ਮੈਨੂੰ ਹਾਸਾ ਇਸ ਗੱਲ ਤੇ ਆ ਰਿਹਾ ਵੀ ਤੁਸੀਂ ਵੀ ਤਾਂ ਯੂਨੀਵਰਸਿਟੀ ਪੜ੍ਹੇ ਹੋ। ਜਦੋਂ ਯੂਨੀਵਰਸਿਟੀ ਵਾਲਾ ਬੰਦਾ ਯੂਨੀਵਰਸਿਟੀ ਵਾਲੇ ਨੂੰ ਇਹ ਸਵਾਲ ਕਰਦਾ, ਉਦੋਂ ਹਾਸਾ ਨਿਕਲਦਾ। ਚਲੋ ਮੈਂ ਜਵਾਬ ਥੋੜਾ ਦਿੰਦਾ।
ਹਾਂਜੀ,
ਕੀ ਤੁਸੀਂ ਸਵਾਲ ਕੀਤਾ ਵੀ ਉੱਥੇ ਜਾ ਕੇ ਗੇੜੀਆਂ ਮਾਰਦੇ ਸੀ, ਐਕਸਾਈਟਮੈਂਟ ਸੀ?
ਮਤਲਬ ਜਿਹੜੀ ਯੂਨੀਵਰਸਿਟੀ ਜਾ ਕੇ ਐਕਸਾਈਟਮੈਂਟ ਹੁੰਦੀ ਹੈ ਨਾ ਇੱਕ ਬੰਦੇ 'ਚ, ਉਹ ਵਾਲੀ।
ਹਾਂ, ਉਹ ਐਕਸਾਈਟਮੈਂਟ ਹੁੰਦੀ ਆ ਜੀ, ਕਿਉਂਕਿ ਉੱਥੇ ਦਾ ਮਾਹੌਲ ਹੀ ਇੰਨਾ ਵਧੀਆ, ਸਾਫ ਸੁਥਰਾ ਮਾਹੌਲ ਹੁੰਦਾ ਆ, ਪੜ੍ਹਾਈ ਵੀ ਹੁੰਦੀ ਆ, ਖੇਡਾਂ ਵੀ ਹੁੰਦੀਆਂ ਨੇ, ਕਲਚਰ ਇੰਨਾ ਕੁ ਜ਼ਿਆਦਾ ਉੱਥੇ ਹੁੰਦਾ ਹੈ ਕਿ ਮਤਲਬ ਹਰ ਟਾਈਮ।
ਹੂੰ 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 ਹਾਂਜੀ, ਬਿਲਕੁਲ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ, ਉੱਥੇ ਇੱਕ ਸਾਡਾ ਮਿੱਤਰ ਸੀ, ਉਹਨੇ ਵਿਆਹ ਕਰਾਇਆ ਤੇ ਪਰ ਕਿਸੇ ਕਾਰਨ ਕਰਕੇ ਉਹਨੇ ਘਰੇ ਪ੍ਰੋਗਰਾਮ ਨਹੀਂ ਕੀਤਾ ਤੇ ਹਾਂ ਦੱਸਿਆ ਨਹੀਂ।
ਹਾਂਜੀ। ਹੂੰ ਹੂੰ ਅੱਛਾ, ਦੱਸਿਆ ਨਹੀਂ ਕਿਸੇ ਨੂੰ।
ਤੇ ਫਿਰ ਯੂਨੀਵਰਸਿਟੀ ਦੇ ਵਿੱਚ ਉਹ ਵਿਚਾਰਾ ਸੈਡ, ਕਹਿੰਦਾ ਯਾਰ ਮੇਰਾ ਮੈਨੂੰ ਚਾਅ ਸੀਗਾ ਕਿ ਮੇਰਾ ਵਿਆਹ ਵਧੀਆ ਤਰੀਕੇ ਨਾਲ ਹੁੰਦਾ।
ਹੂੰ ਹੂੰ ਅੱਛਾ।
ਤੇ ਅਸੀਂ ਸਾਰੇ ਮੁੰਡੇ ਕੁੜੀਆਂ ਨੇ ਰਲ ਕੇ ਰਾਤ ਨੂੰ ਜਾਗੋ ਕੱਢੀ ਹੋਸਟਲ ਦੇ ਵਿੱਚ।
ਹੂੰ ਕਿਆ ਬਾਤ ਹੈ।
ਹਾਂ, ਉਹ ਬੜੀ ਵਧੀਆ ਲੱਗੀ। ਬਾਲਟੀਆਂ ਸੀ ਸਾਡੇ ਕੋਲ, ਕਿਹੜਾ ਉਹ ਗਾਗਰਾਂ ਸੀਗੀਆਂ, ਬਾਲਟੀਆਂ ਪੁੱਠੀਆਂ ਕਰਕੇ ਉਹਨਾਂ ਦੇ ਉੱਤੇ ਮੋਮਬੱਤੀਆਂ ਦੀਵੇ ਜਗਾਏ ਅਸੀਂ, ਤੇ ਹਰ ਇੱਕ ਕਮਰੇ ਦੇ ਵਿੱਚ ਜਾ ਜਾ ਕੇ ਤੇਲ ਵੀ ਪਵਾਇਆ, ਬੋਲੀਆਂ ਪਾਈਆਂ ਪੂਰੀਆਂ।
ਹਾਂਜੀ, ਹਾਂ ਹਾਂ। ਹੂੰ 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 ਕਿਆ ਬਾਤ ਹੈ।
ਸਾਰੇ ਗਏ ਸੀ, ਮੈਂ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਅਸੀਂ ਸਾਰੇ ਹਨਾ, ਜਿੰਨੇ ਹੋਰ ਵੀ ਸਾਡੇ ਮਿੱਤਰ ਹੁਣ ਤਾਂ ਸਾਰੇ ਕੈਨੇਡਾ ਅਮਰੀਕਾ, ਰੌਣਕ ਇਕੱਠੇ ਹੋਏ ਸਾਰੇ ਥੀਏਟਰ ਵਾਲੇ।
ਅੱਛਾ, ਕਿਆ ਬਾਤ ਹੈ। ਸਾਰੇ ਰੌਣਕੀ ਇਕੱਠੇ ਹੋਏ ਸੀ। ਹਾਂਜੀ
ਤੇ ਉਹ ਮੈਨੂੰ ਯਾਦ ਆ ਵੀ ਉਹਦੇ ਵਿੱਚ ਕੀ ਕੀਤਾ ਕਿ ਕਿਸੇ ਕੋਲੇ ਜਾਂਦੇ ਸੀ ਤਾਂ ਉਹਦੇ ਕੋਲੇ ਸਰੋਂ ਦਾ ਤੇਲ ਤਾਂ ਹੁੰਦਾ ਨਹੀਂ ਸੀ ਨਾ, ਹੋਸਟਲ ਦੇ ਵਿੱਚ ਯੂਜ਼ ਨਹੀਂ ਕਰਦੇ।
ਹਾਂਜੀ, ਹਾਂ ਹਾਂ
ਕਿਸੇ ਕੋਲੇ ਕੋਈ ਡਾਬਰ ਆਮਲਾ ਹੈ, ਕਿਸੇ ਕੋਲੇ ਕੋਈ ਜੈਲ ਪਈ ਆ, ਮਤਲਬ ਜਿਹੜੀ ਚੀਜ਼ ਨੂੰ ਅੱਗ ਪੈਂਦੀ ਹੋਵੇ, ਕਿਸੇ ਕੋਲੇ ਘਿਓ ਪਿਆ ਹਨਾ, ਤਾਂ ਇਦਾਂ ਇਦਾਂ ਕਰਕੇ ਉਹਨਾਂ ਨੇ ਸਾਰਿਆਂ ਨੇ ਉਹ ਪਾ ਪਾ ਕੇ।
ਹਾਂ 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 ਕਿ ਦੇਸੀ ਘਿਓ ਤਾਂ ਪੱਕਾ ਹੀ ਅਵੇਲੇਬਲ ਹੋਊਗਾ।
ਹਾਂ, ਪੱਕਾ ਹੀ ਹੁੰਦਾ, ਉਹ ਤਾਂ ਹੋਸਟਲਾਂ ਦੇ ਵਿੱਚ ਹੁੰਦਾ ਹੀ ਹੁੰਦਾ।
ਹੂੰ ਅੱਛਾ, ਤੁਸੀਂ
ਇਹ ਇਹ ਜਿਹੜਾ ਸਾਜ਼ ਆ ਮਾਨ ਸਾਹਿਬ ਨੇ ਇਹਨੂੰ ਬਹੁਤ ਕੀਤਾ, ਪਰ ਥੀਏਟਰ ਦਾ ਬੇਸ ਆ ਇਹ, ਅਸੀਂ ਬਹੁਤ ਯੂਜ਼ ਕਰਦੇ ਰਹੇ ਹਾਂ ਥੀਏਟਰ 'ਚ।
ਹਾਂਜੀ,
ਓ ਵਾਹ ਵਾਹ ਮੋਜ ਫਕੀਰਾ ਤੇਰੀ ਸ਼ਹਿਦ ਗੁੜੇ ਤੋਂ ਮਿੱਠੀ, ਆਈ ਜਵਾਨੀ ਹਰ ਕੋਈ ਵੇਂਦਾ ਜਾਂਦੀ ਕਿਸੇ ਨੇ ਡਿੱਠੀ, ਕੀ ਬੁਨਿਆਦ ਹੈ ਬੰਦਿਆ ਤੇਰੀ ਆਖਰ ਹੋਣਾ ਮਿੱਟੀ, ਸੱਚੇ ਇਸ਼ਕ ਨੇ ਤਾਜ਼ਾ ਰਹਿਣਾ ਦਾੜ੍ਹੀ ਹੋ ਜੇ ਚਿੱਟੀ, ਉਹ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ, ਉਹ ਨਾਮ ਅੱਲਾ ਦਾ, ਉਹ ਨਾਮ ਗੁਰੂ ਦਾ ਲੈਂਦੀ ਆ, ਜਿਹੜੀ ਵਾਹਿਗੁਰੂ ਵਾਹਿਗੁਰੂ ਕਹਿੰਦੀ ਆ।
ਕਿਆ ਬਾਤ ਹੈ ਜੀ, ਕਿਆ ਮਤਲਬ ਇਹਦੇ ਲਈ ਤਾਂ ਫਿਰ ਤੁਹਾਨੂੰ ਨਾ ਗੋਲਡ ਮੈਡਲ ਮਿਲਣਾ ਲਾਜ਼ਮੀ ਸੀਗਾ।
ਨਹੀਂ, ਉਹ ਦਿੱਤਾ ਜੀ ਯੂਨੀਵਰਸਿਟੀ ਨੇ, ਔਰ ਬੜਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਕਰਦਾ।
ਹਾਂਜੀ।
ਯੂਨੀਵਰਸਿਟੀ ਤੇ ਮੈਨੂੰ ਬਹੁਤ ਕੁਝ ਦਿੱਤਾ, ਕਾਲਜ ਨੇ ਬਹੁਤ ਕੁਝ ਦਿੱਤਾ, ਪੁਲਿਸ ਡਿਪਾਰਟਮੈਂਟ ਨੇ ਬਹੁਤ ਕੁਝ ਦਿੱਤਾ, ਤੇ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਮੈਂ ਇਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ।
ਹੂੰ ਹਾਂਜੀ, ਹਾਂ ਹਾਂ। ਅੱਛਾ, ਤੁਹਾਡੀ।